ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਐਨਆਰਆਈ ਟੀਵੀ ਨਾਲ। ਵੱਡੀ ਖਬਰ ਬਿਕਰਮ ਮਜੀਠੀਆ ਨਾਲ ਜੁੜੀ ਹੋਈ ਆ। ਬਿਕਰਮ ਮਜੀਠੀਆ ਨੂੰ ਵੱਡੀ ਰਾਹਤ ਮਿਲੀ ਹੈ, ਤਾਂ ਵੱਡਾ ਝਟਕਾ ਪੰਜਾਬ ਸਰਕਾਰ ਨੂੰ ਲੱਗਿਆ, ਜਿੱਥੇ ਇੱਕ ਪਾਸੇ ਜ਼ਮਾਨਤ ਰੱਦ ਕਰਨ ਦੇ ਲਈ ਵੱਡੇ ਪੱਧਰ ਤੇ ਅਪੀਲ ਦਾਇਰ ਕੀਤੀ ਜਾਂਦੀ ਹੈ ਸੁਪਰੀਮ ਕੋਰਟ 'ਚ, ਤਾਂ ਸੁਪਰੀਮ ਕੋਰਟ ਨੇ ਅੱਜ ਵੱਡਾ ਫੈਸਲਾ ਸੁਣਾਇਆ। ਤਾਂ ਜਿੱਥੇ ਇੱਕ ਪਾਸੇ ਦੇਖਿਆ ਗਿਆ ਕਿ ਐਸਆਈਟੀ ਦੇ ਅੱਗੇ ਵਾਰ-ਵਾਰ ਮਜੀਠੀਆ ਨੂੰ ਪੇਸ਼ ਹੋਣਾ ਪੈ ਰਿਹਾ ਜਾਂ ਵਾਰ-ਵਾਰ ਉਹਨਾਂ ਨੂੰ ਸੰਮਣ ਹੋ ਰਹੇ ਨੇ, ਤਾਂ ਸੁਪਰੀਮ ਕੋਰਟ ਨੇ ਅੱਜ ਵੱਡੀ ਰਾਹਤ ਦਿੱਤੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਬਹੁਤ ਕਰੋੜੀ ਡਰੱਗ ਮਾਮਲਾ ਹੈ, ਜਿਸ ਵਿੱਚ ਨਾਮਜ਼ਦ ਹੈ ਬਿਕਰਮ ਮਜੀਠੀਆ, ਤੇ ਇਸੇ ਮਾਮਲੇ ਵਿੱਚ ਵੀਹ ਸੌ ਇੱਕੀ ਬਾਈ ਚ ਜੇਲ੍ਹ ਵੀ ਗਏ ਸੀ ਮਜੀਠੀਆ, ਜਿਸ ਦੇ ਚੱਲਦਿਆਂ ਮਜੀਠੀਆ ਵੱਲੋਂ ਸੁਪਰੀਮ ਕੋਰਟ 'ਚ ਜ਼ਮਾਨਤ ਤੇ ਬਾਹਰ ਆਏ ਸੀ। ਤਾਂ ਹੁਣ ਮਜੀਠੀਆ ਦੇ ਖਿਲਾਫ ਅਪੀਲ ਹੈ ਜਿਹੜੀ ਦਾਇਰ ਕੀਤੀ ਸੀ ਪੰਜਾਬ ਸਰਕਾਰ ਨੇ ਕਿ ਮਜੀਠੀਆ ਦੀ ਜ਼ਮਾਨਤ ਹੈ ਜਿਹੜੀ ਉਹ ਰੱਦ ਕੀਤੀ ਜਾਵੇ, ਤਾਂ ਅੱਜ ਉਸ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਹੈ, ਤਾਂ ਵੱਡੀ ਰਾਹਤ ਹੈ ਜਿਹੜੀ ਬਿਕਰਮ ਮਜੀਠੀਆ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਮਜੀਠੀਆ ਨੂੰ ਵੀ ਜਿਹੜੇ ਆਦੇਸ਼ ਜਾਰੀ ਹੋਏ ਨੇ, ਸੁਪਰੀਮ ਕੋਰਟ ਨੇ ਅਹਿਮ ਜਿਹੜੀਆਂ ਹੁਕਮ ਜਾਰੀ ਕੀਤੇ ਨੇ ਬਿਕਰਮ ਮਜੀਠੀਆ ਨੂੰ, ਜਿੱਥੇ ਇੱਕ ਪਾਸੇ ਬਿਕਰਮ ਮਜੀਠੀਆ ਤੇ ਵੱਡੀ ਜਿਹੜੀ ਆ ਗ੍ਰਿਫਤਾਰੀ ਦੀ ਤਲਵਾਰ ਲਮਕੀ ਹੋਈ ਸੀ, ਤਾਂ ਉਸ ਤੋਂ ਕਿਤੇ ਨਾ ਕਿਤੇ ਰਾਹਤ ਆ ਜਿਹੜੀ ਮਿਲੀ ਹੈ ਬਿਕਰਮ ਮਜੀਠੀਆ ਨੂੰ। ਤਾਂ ਬਿਕਰਮ ਮਜੀਠੀਆ ਦਾ ਜੋ ਬਹੁ ਕਰੋੜੀ ਡਰੱਗ ਮਾਮਲਾ, ਉਸ 'ਚ ਵੱਡੀ ਰਾਹਤ ਮਿਲੀ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਅਹਿਮ ਜਿਹੜੇ ਆ ਹੁਕਮ ਦਿੱਤੇ ਆ ਕਿ ਜਦੋਂ ਵੀ ਐਸਆਈਟੀ ਨੇ ਬੁਲਾਇਆ ਬਿਕਰਮ ਮਜੀਠੀਆ ਨੂੰ ਤਾਂ ਪੇਸ਼ ਹੋਣਾ ਪਵੇਗਾ, ਮੀਡੀਆ ਨਾਲ ਕਿਸੇ ਤਰ੍ਹਾਂ ਦਾ ਇਸ ਮਸਲੇ ਬਾਰੇ ਗੱਲਬਾਤ ਨਹੀਂ ਕੀਤੀ ਜਾਏਗੀ, ਅਹਿਮ ਜਿਹੜੀ ਆ ਉਹ ਵੀ ਪਾਬੰਦੀਆਂ ਲਗਾਈਆਂ ਗਈਆਂ ਨੇ। ਤਾਂ ਉਧਰ ਬਿਕਰਮ ਮਜੀਠੀਆ ਨੇ ਆਪਣੇ ਫੇਸਬੁੱਕ ਪੇਜ ਤੇ ਪੋਸਟ ਸਾਂਝੀ ਪੋਸਟ ਸਾਂਝੀ ਕਰਦਿਆਂ ਲਿਖਿਆ, ਸ਼ੁਕਰਾਨਾ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ, ਧੰਨਵਾਦ ਗੁਰੂ ਸਾਹਿਬ ਦਾਸ ਤੇ ਸਦਾ ਮਿਹਰ ਬਖਸ਼ਿਸ਼ਾਂ ਬਣਾਈ ਰੱਖਣ, ਮਾਨਯੋਗ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਤਾਂ ਜਿਵੇਂ ਹੀ ਇਹ ਪਟੀਸ਼ਨ ਰੱਦ ਹੁੰਦੀ ਆ, ਤਾਂ ਉਸ ਤੋਂ ਬਾਅਦ ਕੁਝ ਵਕੀਲ ਸਾਹਿਬਾਨਾਂ ਦੇ ਨਾਮ ਵੀ ਜਿਹੜੇ ਆ ਬਿਕਰਮ ਮਜੀਠੀਆ ਵੱਲੋਂ ਆਪਣੇ ਫੇਸਬੁੱਕ ਤੇ ਜਿਹੜੇ ਸਾਂਝੇ ਕਰਦੇ ਹੋਏ ਉਹਨਾਂ ਦਾ ਧੰਨਵਾਦ ਕੀਤਾ, ਅਤੇ ਉੱਥੇ ਹੀ ਉਹਨਾਂ ਨੇ ਦੇਸ਼ ਦੇਸ਼ ਵਿਦੇਸ਼ ਚ ਵਸਦੀ ਸਮੁੱਚੀ ਸਾਧ ਸੰਗਤ, ਮਾਪਿਆਂ ਦਾ ਅਤੇ ਖਾਸ ਕਰਕੇ ਮਜੀਠੇ ਦੀਆਂ ਮਾਵਾਂ, ਭੈਣਾਂ, ਨੌਜਵਾਨ ਵੀਰਾਂ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਨੇ ਸੁਣੀਆਂ ਨੇ, ਧੰਨਵਾਦ। ਤਾਂ ਇਹ ਪੋਸਟ ਆ ਜਿਹੜੀ ਉਹ ਸਾਂਝੀ ਕੀਤੀ ਆ, ਤਾਂ ਬਿਕਰਮ ਮਜੀਠੀਆ ਨੂੰ ਵੱਡੀ ਰਾਹਤ ਮਿਲੀ ਆ। ਤਾਂ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਕੀਤੀ ਜਾਵੇ ਅਤੇ ਜਾਂ ਜਿਹੜੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਪਰ ਉਧਰ ਬੀਤੇ ਦਿਨ ਹੀ ਜਦੋਂ ਸੁਪਰੀਮ ਕੋਰਟ ਨੇ ਅਠਾਰਾਂ ਤੇ ਸਤਾਰਾਂ ਤੇ ਅਠਾਰਾਂ ਉੱਨੀ ਮਾਰ ਜਿਹੜੇ ਮਾਰਚ ਸੀ ਉਸ ਨੂੰ ਐਸਆਈਟੀ ਦੇ ਅੱਗੇ ਪੇਸ਼ ਹੋਣ ਦੇ ਹੁਕਮ ਦਿੱਤੇ ਸੀ, ਤਾਂ ਉਸ ਤੋਂ ਬਾਅਦ ਇਸ ਦੀ ਅਹਿਮ ਸੁਣਵਾਈ ਹੋਈ ਹੈ। ਤਾਂ ਅੱਜ ਇਸ ਮਸਲੇ ਤੇ ਵੱਡੀ ਰਾਹਤ ਹੈ ਜਿਹੜੀ ਸੁਪਰੀਮ ਕੋਰਟ ਨੇ ਬਿਕਰਮ ਮਜੀਠੀਆ ਨੂੰ ਦਿੱਤੀ ਹੈ। ਤਾਂ ਬਿਕਰਮ ਮਜੀਠੀਆ ਨੂੰ ਅੱਜ ਰਾਹਤ ਦਿੰਦੇ ਹੋਏ ਪੰਜਾਬ ਸਰਕਾਰ ਦੀ ਜਿਹੜੀ ਪਟੀਸ਼ਨ ਹੈ ਉਸ ਨੂੰ ਖਾਰਜ ਕਰ ਦਿੱਤਾ ਹੈ। ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਜਿੱਥੇ ਝਟਕਾ ਲੱਗਿਆ, ਤਾਂ ਉਧਰ ਬਿਕਰਮ ਮਜੀਠੀਆ ਨੂੰ ਵੱਡੀ ਰਾਹਤ ਮਿਲੀ ਹੈ।